ਹੁਣ ਦੇਖੋ, ਜਿਹੜਾ ਸਾਡਾ ਮੱਥੇ 'ਤੇ ਤਿਲਕ ਲਾਇਆ ਜਾਂਦਾ, ਹੁਣ ਇਹ ਤਿਲਕ ਹੋਰ ਕਿਸੇ ਜਗ੍ਹਾ 'ਤੇ ਵੀ ਲਾਇਆ ਜਾ ਸਕਦਾ, ਬਾਂਹ 'ਤੇ ਲਾਇਆ ਜਾ ਸਕਦਾ, ਹੱਥ 'ਤੇ ਲਾਇਆ ਜਾ ਸਕਦਾ, ਗਰਦਨ 'ਤੇ ਲਾਇਆ ਜਾ ਸਕਦਾ। ਇੱਥੇ ਕਿਉਂ ਲਾਉਂਦੇ ਹਾਂ? ਹੁਣ ਮਨੋਚਿੰਤਕ ਐਸਾ ਮੰਨਦੇ ਨੇ ਵੀ ਜਿਹੜਾ ਸਾਡਾ ਆਗਿਆ ਚੱਕਰ ਆ, ਇਹ ਇੱਥੇ ਤਿਲਕ ਵਾਲੀ ਜਗ੍ਹਾ 'ਤੇ, ਇਸ ਜਗ੍ਹਾ 'ਤੇ ਆ, ਇਹਦੇ ਕਰਕੇ ਇੱਥੇ ਸਾਡੀਆਂ ਦੋ ਅੱਖਾਂ ਨੇ। ਹੁਣ ਕਈ ਵਿਦਵਾਨ ਮਨੋਚਿੰਤਕ ਇਹ ਵੀ ਮੰਨਦੇ ਨੇ ਵੀ ਇੱਥੇ ਸਾਡੀਆਂ ਦੋ ਅੱਖਾਂ ਨੇ, ਇਹਦੇ ਕਰਕੇ ਵਿਚਾਲੇ ਸਾਡਾ ਇੱਥੇ ਤੀਜਾ ਨੇਤਰ ਆ, ਜਿਹਨੂੰ ਆਗਿਆ ਚੱਕਰ ਕਹਿੰਦੇ ਆ, ਵੀ ਆਗਿਆ ਚੱਕਰ ਸਾਡਾ ਖੁੱਲ੍ਹਦਾ, ਸਹਸਤਰਾਰ ਚੱਕਰ ਉੱਪਰ ਆ, ਵੀ ਇਹ ਆਗਿਆ ਚੱਕਰ ਆ। ਹੁਣ ਇਹ ਜਿਹੜਾ ਇੱਥੇ ਅਸੀਂ ਤਿਲਕ ਲਾਉਂਦੇ ਹਾਂ, ਹੁਣ ਤਿਲਕ ਦੀ ਇੱਕ ਹੋਰ ਰਹੱਸ ਮੈਂ ਅਰਜ਼ ਕਰਾਂ ਵੀ ਜਿਹੜੀ ਤਿਲਕ ਆ, ਇਹ ਖੁਸ਼ੀ ਦੇ ਨਾਲ ਵੀ ਜੋੜਿਆ ਗਿਆ। ਹੁਣ ਜਿਵੇਂ ਕੋਈ ਘਰ ਦੇ ਵਿੱਚ ਕੋਈ ਬੱਚਾ ਕੋਈ ਗੇਮ ਜਿੱਤ ਕੇ ਆਵੇ, ਜਾਂ ਭੈਣ ਆਪਣੇ ਭਰਾ ਦਾ ਕੋਈ ਸ਼ਗਨ ਕਰਦੀ ਆ, ਜਾਂ ਕੋਈ ਖੁਸ਼ੀ ਦਾ ਕੋਈ ਬੱਚੇ ਦੀ ਸ਼ਾਦੀ ਆ, ਉਹਦੇ ਮਸਤਕ ਦੇ ਵਿੱਚ ਤਿਲਕ ਦੇ ਕੇ ਇਹ ਸ਼ਗਨ ਜ਼ਰੂਰ ਜ਼ਰੂਰ ਕਰਦੇ ਨੇ। ਹੁਣ ਇੱਥੇ ਦੋ ਗੱਲਾਂ ਦਾ ਸੰਗਮ ਹੋ ਜਾਂਦਾ ਹੈ, ਇੱਕ ਖੁਸ਼ੀ ਅਤੇ ਇੱਕ ਉਹਨੂੰ ਤਿਲਕ ਦਿੱਤਾ ਗਿਆ। ਹੁਣ ਜਿਹੜਾ ਤਿਲਕ ਆ, ਹੁਣ ਤਿਲਕ ਜੇ ਠੀਕ ਉਸੇ ਜਗ੍ਹਾ 'ਤੇ ਲੱਗਿਆ ਹੋਵੇ ਜਿੱਥੇ ਉਸ ਮਨੁੱਖ ਨੇ, ਮੈਂ ਪਿਛਲੀ ਚਰਚਾ 'ਚ ਅਰਜ਼ ਕੀਤੀ ਹੈ ਵੀ ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਮਹਾਂਪੁਰਸ਼ ਹੁੰਦੇ ਸੀ, ਉਹ ਜਦ ਉਹਨਾਂ ਦੇ ਕੋਲ ਕੋਈ ਜਗਿਆਸੂ ਕੋਈ ਪਹੁੰਚਦਾ ਸੀ, ਉਹਦੇ ਮਸਤਕ ਨੂੰ ਦੇਖ ਕੇ ਉਹ ਦੇਖ ਲੈਂਦੇ ਸੀ ਵੀ ਜਿਹੜਾ ਇਹ ਤੀਜਾ ਨੇਤਰ, ਇਹਦਾ ਆਗਿਆ ਚੱਕਰ ਹੈ, ਇਹ ਤਿਲਕ ਇਹਨੂੰ ਕਿੱਥੇ ਕੁ ਦੇਣਾ ਵੀ ਇਹ ਜਿਹੜਾ ਉੱਪਰ 'ਤੇ ਦੋ ਅੱਖਾਂ ਦੇ ਵਿਚਾਲੇ ਤੋਂ ਗਾਲਬਨ 1.5 ਇੰਚ ਉੱਪਰ ਤੋਂ ਇਹ ਤਿਲਕ ਹੌਲੀ ਹੌਲੀ ਹੇਠਾਂ ਨੂੰ ਸਰਕਣਾ, ਹੇਠਾਂ ਨੂੰ ਆਉਣਾ ਸ਼ੁਰੂ ਹੋ ਜਾਂਦਾ। ਉਹ ਦੇਖ ਲੈਂਦੇ ਨੇ ਵੀ ਪਿਛਲੇ ਜਨਮ ਦੀ ਇਹਦੀ ਘਾਲਣਾ ਕਿੰਨੀ ਆ, ਤਪੱਸਿਆ ਕਿੰਨੀ ਆ, ਵੀ ਕਿੰਨਾ ਕੁ ਇਹ ਹੇਠਾਂ ਆ ਗਿਆ। ਉਸ ਜਗ੍ਹਾ 'ਤੇ ਉਹ ਤਿਲਕ ਦਿੰਦੇ ਸੀ ਮਹਾਂਪੁਰਸ਼, ਠੀਕ ਉਸੇ ਜਗ੍ਹਾ 'ਤੇ। ਜਾਂ ਠੀਕ ਉਸੇ ਜਗ੍ਹਾ 'ਤੇ ਤਿਲਕ ਦੇਣਾ, ਫਿਰ ਉਹ ਮਨੁੱਖ ਦਾ ਸਰੀਰ ਤੋਂ ਧਿਆਨ ਹਟਣ ਲੱਗ ਜਾਂਦਾ, ਕਿਉਂਕਿ ਤਿਲਕ 'ਤੇ ਵਾਰ-ਵਾਰ ਧਿਆਨ ਜਾਣ ਨਾਲ ਸਰੀਰ ਤੋਂ ਧਿਆਨ ਹਟਣ ਲੱਗ ਜਾਂਦਾ। ਜਦ ਸਰੀਰ ਤੋਂ ਧਿਆਨ ਹਟਣ ਲੱਗ ਜਾਂਦਾ, ਇੱਧਰ ਇੱਕ ਖੁਸ਼ੀ ਦਾ ਮਾਹੌਲ ਹੋਵੇ, ਉੱਧਰ ਤਿਲਕ ਦਿੱਤਾ ਗਿਆ। ਹੁਣ ਖੁਸ਼ੀ ਦੇ ਮਾਹੌਲ ਵਿੱਚ ਹਿਰਦਾ ਵਹਿੰਦਾ, ਹੁਣ ਖੁਸ਼ੀ ਦੇ ਨਾਲ ਹਿਰਦਾ ਵਹਿੰਦਾ, ਉੱਧਰ ਧਿਆਨ ਤਿਲਕ 'ਤੇ, ਇਹਦੇ ਦੋਵਾਂ ਦੇ ਸੰਗਮ ਨਾਲ ਪਰਮਾਤਮਾ ਵਿੱਚ ਲੀਨ ਹੋਣ ਦੇ ਵਿੱਚ ਬੜਾ ਸਹਿਯੋਗ ਮਿਲਦਾ, ਕਿਉਂਕਿ ਧਿਆਨ ਉੱਧਰ ਤਿਲਕ 'ਤੇ ਜਾਂਦਾ। ਇੱਕ ਇਹਦਾ ਹੋਰ ਵੀ ਮੈਂ ਰਹੱਸ ਅਰਜ਼ ਕਰਾਂ ਵੀ ਜਿਹੜਾ ਟ੍ਰਾਇੰਗਲ ਤਿਕੋਣ ਹੁੰਦੀ ਹੈ, ਜਿਹੜੀ ਤਿਕੋਣ, ਉਹਦੇ ਵਿੱਚ ਜਿਵੇਂ ਮਹਾਤਮਾ ਬੁੱਧ ਜੀ ਅਤੇ ਸਵਾਮੀ ਮਹਾਵੀਰ ਜੀ ਦੀਆਂ, ਮਹਾਰਾਜ ਦੀਆਂ ਮੂਰਤੀਆਂ ਨੇ, ਉਹ ਜਦ ਬੈਠੇ ਨੇ ਮਹਾਂਪੁਰਸ਼, ਉਹਨਾਂ ਦੀ ਜਿਹੜੀ ਮੂਰਤੀ ਆ ਹੇਠਾਂ 'ਤੇ ਜਿਵੇਂ ਚੌਂਕੜਾ ਮਾਰੀ ਬੈਠੇ ਨੇ, ਉਹ ਇੱਕ ਉੱਪਰ ਨੂੰ ਜਿਵੇਂ ਤਿਕੋਣ ਦੀ ਸ਼ੇਪ ਦੇ ਵਿੱਚ ਉੱਪਰ ਤੱਕ ਜਾ ਕੇ ਤਿਕੋਣ ਦੀ ਸ਼ੇਪ ਬਣ ਜਾਂਦੀ ਆ। ਇਸ ਤਰ੍ਹਾਂ ਇਹਦਾ ਇੱਕ ਪ੍ਰਤੀਕ ਵੀ ਮਨੋਚਿੰਤਕਾਂ ਨੇ ਲੱਭਿਆ ਸੀ ਵੀ ਇੱਥੇ ਹੇਠਾਂ 'ਤੇ ਖਿੰਡੀ ਹੋਈ ਮਨੁੱਖ ਦੀ ਚੇਤਨਾ ਇਕੱਠੀ ਹੋ ਕੇ ਜਾ ਕੇ ਉੱਪਰ ਆਗਿਆ ਚੱਕਰ 'ਤੇ ਵੀ ਜਿਹੜਾ ਜਮੈਟਰੀਕਲ ਇਹ ਤਿਕੋਣ ਆ, ਇਹਦਾ ਵੀ ਇੱਕ ਕਾਰਨ ਬੜਾ ਰਹੱਸ ਆ ਵੀ ਇਹ ਤਿਕੋਣ ਵੀ ਇੱਕ ਚੀਜ਼ ਨੂੰ ਸਿੱਧ ਕਰਦੀ ਹੈ। ਜਿਵੇਂ ਇਹਦੇ ਵਿੱਚ ਇੱਜ਼ਟ ਦੇ ਪਿਰਾਮਿਡ ਨੇ, ਉਹ ਚਲੋ ਮੈਂ ਕਿਸੇ ਹੋਰ ਚਰਚਾ ਦੇ ਵਿੱਚ ਵਿਆਖਿਆ ਕਰੂੰ। ਉਹਨਾਂ ਦੀ ਸ਼ੇਪ ਵੀ ਐਸੇ ਤਰ੍ਹਾਂ ਹੈ ਵੀ ਹੇਠਾਂ 'ਤੇ ਚੌੜਾਈ ਦੇ ਵਿੱਚ ਅਤੇ ਉੱਪਰ ਜਾ ਕੇ ਤਿੱਖੀ ਜਾ ਕੇ ਹੋ ਜਾਂਦੀ ਹੈ। ਇਹ ਇੱਕ ਫੂਲਜ਼ ਕੈਪ, ਜਿਹੜੇ ਸਰਕਸ ਦੇ ਵਿੱਚ ਟੋਪੀ ਪਹਿਨਦੇ ਸੀ, ਜਿਹੜੇ ਸਰਕਸ ਦੇ ਵਿੱਚ ਜਾਦੂਗਰ ਸੀ, ਉਹ ਟੋਪੀ ਪਹਿਨਦੇ ਸੀ, ਉਹ ਫੂਲਜ਼ ਕੈਪ। ਇਹਦਾ ਕਾਰਨ ਇਹ ਸੀ ਵੀ ਜਿਹੜੀ ਚੇਤਨਾ ਸਾਡੀ ਹੇਠ ਤੋਂ ਸੁੰਗੜ ਇਕੱਠੀ ਹੁੰਦੀ ਹੁੰਦੀ ਉੱਪਰ ਜਾ ਕੇ ਆਗਿਆ ਚੱਕਰ ਕੋਲ ਜਾ ਕੇ ਇੱਕ ਜਗ੍ਹਾ ਇਕੱਠੀ ਹੋ ਕੇ ਉਹ ਤੀਜੇ ਨੇਤਰ ਨੂੰ ਟੱਚ ਕਰਦੀ ਹੈ। ਜਾਂ ਤੀਜਾ ਨੇਤਰ ਨੂੰ ਟੱਚ ਕਰਦੀ ਆ, ਫਿਰ ਉਹ ਬੰਦੇ ਦੀ ਪਰਮਾਤਮਾ ਦੇ ਵਿੱਚ, ਮਨੁੱਖ ਦੀ ਜਿਹੜੀ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਮਨੁੱਖ ਉੱਥੇ ਜਾ ਕੇ, ਭਾਵੇਂ ਉਹ ਥੋੜ੍ਹੇ ਸਮੇਂ ਲਈ ਖੁੱਲ੍ਹਦਾ। ਜਿਵੇਂ ਮੈਂ ਪਹਿਲਾਂ ਅਰਜ਼ ਕੀਤੀ ਹੈ, ਜਿਹੜੇ ਸਾਧੂ ਸ਼੍ਰੇਣੀ 'ਚ ਹੁੰਦੇ ਨੇ, ਉਹ ਕਿਸੇ ਕਿਸੇ ਸਮੇਂ ਇਸ ਅਵਸਥਾ ਵਿੱਚ ਜਾਂਦੇ ਨੇ। ਜਿਹੜੇ ਪੂਰਨ ਸੰਤ ਨੇ, ਉਹ ਤਾਂ ਵੱਖਰੀ ਗੱਲ ਆ, ਉਹ ਤਾਂ ਪਹੁੰਚੇ ਹੋਏ ਹੀ ਹੁੰਦੇ ਨੇ। ਇਹ ਜਿਹੜਾ ਇੱਕ ਤਿਕੋਣ ਆ, ਇਹ ਫੂਲਜ਼ ਕੈਪ ਆ ਜਿਹੜੀ, ਇਹ ਵੀ ਇੱਕ ਇਹ ਬਹੁਤ ਵੱਡਾ ਪ੍ਰਤੀਕ ਆ। ਇਹ ਉੱਪਰ ਜਾ ਕੇ ਤਿਕੋਣੀ ਹੋ ਜਾਂਦੀ ਹੈ ਜਿਹੜੀ, ਇਹ ਇੱਕ ਰਹੱਸ ਰੱਖਦੀ ਹੈ, ਇਹ ਵੀ ਇੱਕ ਕੈਪ ਵੀ।